ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਕਿਸੇ ਦੁਖੀ ਇਨਸਾਨ ਨੂੰ ਇਨਸਾਫ ਦੀ ਆਸ ਬੱਝਦੀ ਹੈ, ਭਾਵੇਂ ਉਹ ਬੜਾ ਦੁਖੀ ਹੁੰਦਾ ਹੈ, ਪਰ ਫਿਰ ਵੀ ਉਹਦੇ ਅੰਦਰੋਂ ਇੱਕ ਖੁਸ਼ੀ ਦੇ ਅੱਥਰੂ ਨਿਕਲਦੇ ਹੈ। ਅੱਖਾਂ ਦੇ ਵਿੱਚੋਂ ਆਪ ਮੁਹਾਰੇ ਅੱਥਰੂ ਡਿੱਗ ਪੈਣੇ, ਡਲਕ ਡਲਕ ਕਰਦੇ, ਉਹ ਬਹੁਤ ਕੁਝ ਕਹਿ ਜਾਂਦੇ ਆ। ਦੋਸਤੋ, ਕਰਨਲ ਬਾਠ ਕੇਸ ਪਟਿਆਲੇ ਦਾ ਮੈਂ ਗੱਲ ਕਰਦਾ, ਉਹਦੇ ਘਰ ਵਾਲੀ ਬੀਬੀ ਜਸਵਿੰਦਰ ਕੌਰ ਬਾਠ ਦੀਆਂ ਅੱਖਾਂ ਚੋਂ ਨਿਕਲੇ ਹੋਏ ਅੱਥਰੂਆਂ ਦੀ। ਭਾਵੇਂ ਜਦੋਂ ਕਰਨਲ ਬਾਠ ਨੂੰ ਤੇ ਉਹਦੇ ਬੇਟੇ ਨੂੰ ਕੁੱਟਿਆ, ਉਹ ਬੜਾ ਰੋਈ ਪਿੱਟੀ, ਉਹਦੀਆਂ ਅੱਖਾਂ ਦਾ ਪਾਣੀ ਮੁੱਕ ਚੱਲਿਆ ਸੀ ਰੋ ਰੋ ਕੇ, ਕਿਸੇ ਨੇ ਬਾਤ ਨਹੀਂ ਸੁਣੀ, ਕਿਉਂਕਿ ਸਾਹਮਣੇ ਬੜੇ ਡਾਢੇ ਸੀ। ਕੋਈ ਗਰੀਬ ਹੁੰਦਾ, ਉਹਦੀ ਝੱਟ ਦੇਣੇ ਧੌਣ ਮੋਸ ਲਈ ਹੁੰਦੀ, ਪਰ ਸਾਹਮਣੇ ਖੜ੍ਹਾ ਕੌਣ ਸੀ? ਉਹ ਸੀ ਦੋਸਤੋ, ਮੋਢਿਆਂ ਦੇ ਉੱਤੇ ਜਿਨ੍ਹਾਂ ਦੇ ਮੋਤੀ ਸਟਾਰ, ਤਿੰਨ ਤਿੰਨ ਸਟਾਰ ਮੋਢਿਆਂ ਦੇ ਉੱਤੇ ਲੱਗੇ ਹੋਏ ਤੇ ਜਿਨ੍ਹਾਂ ਨੂੰ ਕਹਿੰਦੇ ਇੰਸਪੈਕਟਰ, ਉਹ ਵੀ ਪੰਜਾਬ ਪੁਲਿਸ ਦੇ। ਉਹਨਾਂ ਨੂੰ ਬੋਲੇ ਹੱਥ ਪਾਵੇ ਤੇ ਕੌਣ ਪਾਵੇ? ਉਹ ਵੀ ਵੱਡੇ ਅਫਸਰ ਉਹਨਾਂ ਦੇ ਨਾਲ ਖੜ੍ਹੇ ਹੋਣ, ਫਿਰ ਤੇ ਉਦੋਂ ਵੀ ਔਖਾ। ਕਰਨਲ ਬਾਠ ਤੇ ਉਹਦੇ ਬੇਟੇ ਦੀ ਇੰਨੀ ਕੁੱਟਮਾਰ ਕੀਤੀ, ਸਭ ਨੇ ਉਹਨਾਂ ਦੇ ਪਿੰਡੇ ਤੇ ਪਈਆਂ ਲਾਸ਼ਾਂ ਦੇਖੀਆਂ। ਦੋਸਤੋ, ਨਾਲੇ ਧੱਕਾ ਹੋਇਆ, ਨਾਲੇ ਕੁੱਟੇ ਤੇ ਨਾਲੇ ਰੋਣ ਵੀ ਨਹੀਂ ਦਿੱਤੇ। ਇਹ ਹੁੰਦਾ ਹੈ ਡਾਢੇ ਲੋਕਾਂ ਦੀ ਕਹਾਣੀ। ਉਸ ਬੀਬੀ ਨੇ ਬੜੀ ਭੱਜ ਨੱਠ ਕੀਤੀ, ਪਰ ਇਨਸਾਫ ਨਾ ਮਿਲਿਆ। ਜਿਹੜੀ ਪਹਿਲੀ ਸਿੱਟ ਬਣੀ, ਉਹ ਪੁਲਿਸ ਦੀ ਬਣਾ ਦਿੱਤੀ। ਬੀਬੀ ਨੇ ਕਿਹਾ, ਬਾਠ ਨੇ, ਕਿ ਮੈਨੂੰ ਕੋਈ ਯਕੀਨ ਨਹੀਂ ਇਸ ਦੇ ਉੱਤੇ, ਇਹਨਾਂ ਦੇ ਮੁਲਾਜ਼ਮ ਨੇ, ਇਹਨਾਂ ਦੀ ਸਿੱਟ ਬਣਾ ਦਿੱਤੀ, ਇਹਨਾਂ ਨੇ ਕੁਝ ਨਹੀਂ ਕਰਨਾ, ਇਹਨਾਂ ਨੇ ਸਾਡੇ ਅੱਥਰੂ ਨਹੀਂ ਪੂੰਝਣੇ। ਤੇ ਦੋਸਤੋ, ਅਦਾਲਤ ਵਿੱਚ ਚਲੀ ਗਈ ਬੀਬੀ ਬਾਠ ਤੇ ਉਹਦੇ ਨਾਲ ਜਨਰਲ ਢਿੱਲੋਂ, ਜਿਹੜਾ ਉਹਨਾਂ ਦਾ ਸਾਢੂ ਸੀ।
ਜਿਹਨੇ ਕਈ ਬਾਰਡਰ ਤੇ ਦੋਸਤੋ ਦੁਸ਼ਮਣਾਂ ਦਾ ਸਾਹਮਣਾ ਕੀਤਾ। ਇੱਕ ਬੁੱਕ ਵੀ ਲਿਖੀ ਸੀ ਉਹਨੇ, ਬੜੀ ਚਰਚਾ ਚ ਆਈ। ਕਹਿੰਦਾ ਕਈ ਗਾਜੀ ਆਏ ਤੇ ਕਈ ਗਾਜੀ ਗਏ। ਭਾਵ ਕਹਿੰਦਾ ਇੱਥੇ ਪਤਾ ਨਹੀਂ ਕਿੰਨਿਆਂ ਨੂੰ ਗੱਡੀ ਚੜ੍ਹਾਇਆ ਹੈ, ਤੁਸੀਂ ਕਿਹਦੇ ਵਿਚਾਰੇ ਹੋ। ਪਰ ਕਰਨਲ ਜਨਰਲ ਬਾਠ ਉਦੋਂ ਹਾਰ ਗਿਆ ਜਨਰਲ ਢਿੱਲੋਂ, ਜਦੋਂ ਉਹਦੇ ਸਾਢੂ ਦੀ ਕੁੱਟਮਾਰ ਹੋਈ ਤੇ ਉਹ ਵਿਚਾਰਾ ਸਿਵਲ ਜਿਹੀ ਡਰੈਸ ਦੇ ਵਿੱਚ ਸਿਰ ਤੇ ਪਰਨਾ ਬੰਨ੍ਹੀ ਥਾਣਿਆਂ ਦੇ ਚੱਕਰ ਕੱਟ ਰਿਹਾ ਸੀ, ਕੋਈ ਐਫ ਆਈ ਆਰ ਤੱਕ ਨਹੀਂ ਸੀ ਲਿਖ ਰਿਹਾ। ਦੋਸਤੋ, ਜਦੋਂ ਅਦਾਲਤ ਵਿੱਚ ਗਏ, ਉਹਨਾਂ ਨੇ ਚੰਡੀਗੜ੍ਹ ਪ੍ਰਸ਼ਾਸਨ ਦੀ ਸਿੱਟ ਬਣਾ ਦਿੱਤੀ। ਉਹ ਸਿੱਟ ਨੇ ਜਾਂਚ ਸ਼ੁਰੂ ਕੀਤੀ, ਪਰ ਦੋਸਤੋ ਸਜ਼ਾਵਾਂ ਮਿਲਣ ਦੀ ਬਜਾਏ ਜਿਹੜੀਆਂ ਧਾਰਾਵਾਂ ਲੱਗੀਆਂ ਸੀ ਤਿੰਨ ਸੌ ਸੱਤ ਵਰਗੀਆਂ, ਉਹ ਬੀਬੀ ਬਾਠ ਕਹਿੰਦੀ ਘਟਦੀਆਂ ਗਈਆਂ। ਜਦੋਂ ਧਾਰਾਵਾਂ ਘਟਦੀਆਂ ਗਈਆਂ ਤੇ ਸਾਨੂੰ ਕਹਿੰਦੀ ਪਤਾ ਲੱਗਦਾ ਗਿਆ ਕਿ ਜਿਹੜੇ ਦੋਸ਼ੀ ਹੈ ਉਹ ਬੜੇ ਡਾਢੇ ਹੈ, ਉਹ ਸਜ਼ਾ ਤੱਕ ਪਹੁੰਚਣੇ ਮੁਸ਼ਕਲ ਨੇ। ਉਹ ਪਟਿਆਲੇ ਦੇ ਵਿੱਚ ਕਹਿੰਦੀ ਸਰੇਆਮ ਗੱਡੀਆਂ ਵਿੱਚ ਘੁੰਮਦੇ ਰਹੇ, ਵੱਡੀਆਂ ਵੱਡੀਆਂ ਗੱਡੀਆਂ ਫੋਰਚੂਨਰਾਂ ਵਿੱਚ ਗੇੜੇ ਲਾਉਂਦੇ ਰਹੇ, ਪਰ ਕਹਿੰਦੀ ਸਾਨੂੰ ਬਣਾਉਂਦੇ ਰਹੇ ਜਾਂਚ ਦੇ ਨਾਂ ਤੇ। ਅਖੀਰ ਦੋਸਤੋ ਉਸ ਬੀਬੀ ਬਾਠ ਨੇ ਹਾਰ ਨਹੀਂ ਮੰਨੀ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਜਦੋਂ ਜੱਜ ਸਾਹਿਬ ਦੇ ਸਾਹਮਣੇ ਸਾਰੀ ਵਿਥਿਆ ਰੱਖੀ ਤੇ ਜੱਜ ਸਾਹਿਬ ਨੇ ਜਦੋਂ ਰਿਪੋਰਟ ਮੰਗੀ ਜਾਂਚ ਦੀ, ਤੇ ਦੋਸਤੋ ਕੁਝ ਵੀ ਨਹੀਂ ਸੀ। ਜੱਜ ਸਾਹਿਬ ਨੇ ਪੁੱਛਿਆ ਕਿ ਧਾਰਾਵਾਂ ਕਿਉਂ ਹਟਾਤੀਆਂ? ਕਹਿੰਦੇ ਜੀ ਏਡੀਆਂ ਧਾਰਾਵਾਂ ਵਾਲਾ ਕੇਸ ਨਹੀਂ ਸੀ। ਫਿਰ ਪੁੱਛਿਆ, ਕਹਿੰਦੇ ਭਾਈ ਜੇ ਅਜੇ ਤੱਕ ਪੇਸ਼ ਨਹੀਂ ਹੋਏ, ਪੀਓ ਕਰਾਰ ਕਿਉਂ ਨਹੀਂ ਦਿੱਤੇ? ਕਹਿੰਦੇ ਫਿਰ ਵੀ ਕਹਿੰਦੇ ਕੋਈ ਗੱਲ ਨਾ ਉੜੀ। ਤੇ ਕਹਿੰਦੇ ਜੱਜ ਸਾਹਿਬ ਨੇ ਸਾਰੀਆਂ ਗੱਲਾਂ ਦੇ ਜਵਾਬ ਸੁਣ ਕੇ ਕਹਿੰਦੇ ਝਟਪਟ ਕਿਹਾ ਕਿ ਹੁਣ ਜਿਹੜੀ ਜਾਂਚ ਹੈ ਨਾ ਪੰਜਾਬ ਪੁਲਿਸ ਕਰੇਗੀ, ਨਾ ਚੰਡੀਗੜ੍ਹ ਪ੍ਰਸ਼ਾਸਨ ਕਰੂਗਾ, ਹੁਣ ਜਾਂਚ ਕਰੇਗੀ ਸੀ ਬੀ ਆਈ। ਦੋਸਤੋ, ਬਹੁਤ ਵੱਡੀ ਏਜੰਸੀ ਹੈ ਸੀ ਬੀ ਆਈ। ਉਹ ਏਜੰਸੀ ਹੈ ਜਿਹਨੇ ਸਰਸੇ ਵਾਲਾ ਰਾਮ ਰਹੀਮ ਫੜ ਕੇ ਅੰਦਰ ਤੁੰਨੇ। ਸੀ ਬੀ ਆਈ ਉਹ ਏਜੰਸੀ ਹੈ ਜਿਹਨੇ ਤੀਹ ਤੀਹ ਸਾਲਾਂ ਬਾਅਦ ਨੱਬੇ ਬਾਨਵੇਂ ਦੇ ਦੌਰ ਵਿੱਚ ਜਿਨ੍ਹਾਂ ਨੇ ਨਜਾਇਜ਼ ਮੁੰਡੇ ਚੱਕ ਚੱਕ ਕੇ ਘਰਾਂ ਚੋਂ ਮਾਰੇ, ਤਰੱਕੀਆਂ ਲਈਆਂ, ਉਹਨਾਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਸੀ ਬੀ ਆਈ। ਤੇ ਦੋਸਤੋ, ਜਦੋਂ ਜੱਜ ਨੇ ਸੀ ਬੀ ਆਈ ਦਾ ਨਾਮ ਲਿਆ ਕਹਿੰਦੇ ਕਰਨਲ ਬਾਠ ਦੇ ਘਰ ਵਾਲੀ ਬੀਬੀ ਜਸਵਿੰਦਰ ਕੌਰ ਬਾਠ ਦੀਆਂ ਅੱਖਾਂ ਦੇ ਵਿੱਚੋਂ ਕਹਿੰਦੇ ਅੱਥਰੂ ਚੱਲੇ, ਰੋਣ ਲੱਗੀ ਅਦਾਲਤ ਦੇ ਵਿੱਚ ਦੋਸਤੋ, ਰੋਣ ਨਿਕਲ ਗਿਆ। ਉਹ ਆਪ ਮੰਨਿਆ ਉਹਨੇ ਇੰਟਰਵਿਊ ਦੇ ਵਿੱਚ, ਕਹਿੰਦੀ ਜਦੋਂ ਜੱਜ ਸਾਹਿਬ ਨੇ ਸੀ ਬੀ ਆਈ ਦਾ ਆਰਡਰ ਕੀਤਾ, ਕਹਿੰਦੀ ਮੈਨੂੰ ਆਸ ਨਹੀਂ ਸੀ ਤੇ ਮੇਰਾ ਰੋਣ ਨਿਕਲ ਗਿਆ, ਖੁਸ਼ੀ ਦੇ ਅੱਥਰੂ ਨਿਕਲੇ ਵੀ ਹੁਣ ਮੈਂ ਜੰਗ ਜਿੱਤਣ ਦੇ ਨੇੜੇ ਪਹੁੰਚ ਚੁੱਕੀ ਹਾਂ। ਦੋਸਤੋ, ਹੁਣ ਜਿਹੜੇ ਦੋਸ਼ੀ ਸੀ, ਮੁਜਰਮ ਸੀ, ਸੀ ਬੀ ਆਈ ਉਹਨਾਂ ਦੇ ਗਲ 'ਚ ਰੱਸਾ ਥੋੜੇ ਦਿਨਾਂ 'ਚ ਪਾ ਲਵੇਗੀ, ਕਿਤੇ ਨਹੀਂ ਭੱਜ ਸਕਦੇ, ਸਲਾਖਾਂ ਦੇ ਪਿੱਛੇ ਜਾਣਗੇ। ਸੀ ਬੀ ਆਈ ਨੇ ਸਾਰੀ ਜਾਂਚ ਪੜਤਾਲ ਦੁੱਧੋਂ ਪਾਣੀ ਕਰ ਦੇਣਾ, ਨਹੀਂ ਬਚ ਸਕਣਗੇ। ਤੇ ਜਿਹੜੇ ਕਰਨਲ ਬਾਠ ਤੇ ਉਹਦਾ ਮੁੰਡਾ ਤੇ ਕੁੱਟੇ ਹੀ ਕੁੱਟਿਆ, ਜਿਹੜੇ ਇਨਕਾਊਂਟਰ ਕੀਤੇ ਐ ਉਹ ਵੀ ਸਾਰੇ ਜਾਂਚ ਦਾ ਵਿਸ਼ਾ ਹੋਣਗੇ, ਤੇ ਜਿਹੜੇ ਕੋਈ ਨਜਾਇਜ਼ ਮੁੰਡੇ ਮਾਰੇ ਐ ਉਹਨਾਂ ਦੀ ਸਜ਼ਾ ਵੀ ਭੁਗਤਣੀ ਪਊਗੀ। ਦੋਸਤੋ, ਇਹ ਚੰਗੀ ਗੱਲ ਹੈ ਪੰਜਾਬ ਦੇ ਲੋਕਾਂ ਵਾਸਤੇ, ਪਬਲਿਕ ਵਾਸਤੇ, ਇਸ ਤਰ੍ਹਾਂ ਦੇ ਫੈਸਲੇ ਆਉਣੇ ਚਾਹੀਦੇ। ਪਰ ਅਦਾਲਤਾਂ ਵਿੱਚੋਂ ਕਦੇ-ਕਦੇ ਸੁੱਖ ਦਾ ਸਾਹ ਆਉਂਦਾ ਹੈ, ਨਹੀਂ ਤੇ ਦੋਸਤੋ ਅਦਾਲਤਾਂ ਵੀ ਸਾਡੀਆਂ ਦੁਸ਼ਮਣ ਬਣੀਆਂ ਹੋਈਆਂ। ਬੰਦੀ ਸਿੰਘਾਂ ਦੇ ਕੇਸ ਤੀਹ ਤੀਹ ਪੱਚੀ ਪੱਚੀ ਸਾਲ ਤੋਂ ਲਮਕ ਰਹੇ ਹੈ। ਦੋਸਤੋ, ਜਿਹੜੇ ਤਕੜੇ ਅਪਰਾਧੀ ਹੈ ਉਹਨਾਂ ਨੂੰ ਪਰੋਲ ਮਿਲ ਜਾਂਦੀ ਹੈ ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ, ਪਰ ਜਿਹੜੇ ਬੰਦੀ ਸਿੰਘ ਹੈ ਕੋਈ ਪਰੋਲ ਨਹੀਂ, ਪੱਚੀ ਪੱਚੀ ਸਾਲ ਹੋ ਗਏ, ਤੀਹ ਤੀਹ ਸਾਲ ਹੋ ਗਏ ਦੋਸਤੋ। ਇਸ ਲਈ ਅਦਾਲਤਾਂ ਘੱਟ ਗਿਣਤੀਆਂ ਵਾਸਤੇ ਫੈਸਲੇ ਹੋਰ ਤੇ ਬਹੁ ਗਿਣਤੀ ਵਾਸਤੇ ਫੈਸਲੇ ਹੋਰ ਆਉਂਦੇ ਆ। ਕਰਨਲ ਬਾਠ ਦੇ ਜਿਹੜਾ ਕੇਸ ਦੇ ਵਿੱਚ ਇਹ ਫੈਸਲਾ ਸੀ ਬੀ ਆਈ ਦੀ ਜਾਂਚ ਦਾ ਆਇਆ, ਉਹਦਾ ਧੰਨਵਾਦ ਕਰਦੇ ਹਾਂ। ਜੱਜ ਸਾਹਿਬ ਦਾ ਵੀ ਧੰਨਵਾਦ ਹੈ ਜਿਹਨੇ ਇੱਕ ਔਰਤ ਦੀ ਆਵਾਜ਼ ਸੁਣੀ ਤੇ ਉਹਨਾਂ ਅਪਰਾਧੀਆਂ ਨੂੰ ਸਜ਼ਾ ਮਿਲਣ ਦੇ ਨੇੜੇ। ਤੇ ਦੋਸਤੋ, ਇੰਨੀ ਗੱਲਬਾਤ ਸੀ, ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਬਣਦਾ ਹੈ। ਸਰਕਾਰ ਨੇ ਵੀ ਜਿਹੜਾ ਐਸਐਸਪੀ ਸੀ ਨਾਨਕ ਸਿੰਘ, ਉਹਨਾਂ ਨੂੰ ਐਸਐਸਪੀ ਤੋਂ ਵਧਾ ਕੇ ਡੀਆਈਜੀ ਲਾ ਦਿੱਤਾ ਸੀ। ਕਰਨਲ ਬਾਠ ਦੇ ਘਰ ਵਾਲੀ ਬੜੀ ਦੁਖੀ ਹੋਈ ਸੀ, ਕਹਿੰਦੀ ਮੈਂ ਆਖਿਆ ਉਹਨੂੰ ਡਿਊਟੀ ਤੋਂ ਡਿਸਮਿਸ ਕਰੋ, ਐਸਐਸਪੀ ਦੀ ਬਦਲੀ ਕਰੋ, ਪਰ ਡੀਆਈਜੀ ਬਣਾ ਦਿੱਤਾ। ਤੇ ਦੋਸਤੋ, ਇਹੋ ਹੀ ਕੁਝ ਸੰਸਾਰ ਤੇ ਚੱਲਦਾ ਆਉਂਦਾ। ਵੀਡੀਓ ਚੰਗੀ ਲੱਗੀ, ਗੱਲਬਾਤ ਸਾਂਝੀ ਕਰਿਓ, ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਵੀਰੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਹੌਸਲਾ ਤੇ ਜਜ਼ਬਾ ਸਾਡੇ ਨਾਲ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।